ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਜ਼ਿਲ੍ਹੇ ਹੁਸ਼ਿਆਰਪੁਰ ਦੀ। ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਸ਼ਹਿਰ ਦੀ ਗੱਲ ਕਰਾਂਗੇ, ਸ਼ਹਿਰ ਗੜ੍ਹਸ਼ੰਕਰ ਦੀ। ਗੜ੍ਹਸ਼ੰਕਰ ਸ਼ਹਿਰ ਦਾ ਚੌਂਕ ਸ਼੍ਰੀ ਅਨੰਦਪੁਰ ਸਾਹਿਬ ਚੌਂਕ ਦੇ ਵਿੱਚ ਹੀ H D F C bank, H D F C bank ਦੇ ਬਿਲਕੁਲ ਨਜ਼ਦੀਕ ਰਾਜਨ ਆਈ ਹਸਪੀਟਲ। ਇਸ ਹਸਪੀਟਲ ਦੀਆਂ ਜੇ ਚਰਚਾਵਾਂ ਦੀਆਂ ਗੱਲਾਂ ਕੀਤੀਆਂ ਜਾਣ, ਬਹੁਤ ਹੀ ਵੱਡੇ ਪੱਧਰ ਦੇ ਉੱਪਰ ਫਗਵਾੜੇ ਸ਼ਹਿਰ ਦੇ ਅੰਦਰ ਨਾਮ ਕਮਾਇਆ। ਜ਼ਿਲ੍ਹੇ ਕਪੂਰਥਲੇ ਦਾ ਉਹ ਫਗਵਾੜਾ ਸ਼ਹਿਰ, ਫਗਵਾੜੇ ਸ਼ਹਿਰ ਦੇ ਵਿੱਚ ਡਾਕਟਰ ਰਾਜਨ ਜੀ ਨੇ ਬਹੁਤ ਵੱਡੀ ਤਰੱਕੀ ਕੀਤੀ। ਅੱਜ ਉਹਨਾਂ ਦੀ ਹੀ ਇੱਕ ਬ੍ਰਾਂਚ ਗੜ੍ਹਸ਼ੰਕਰ ਦੇ ਵਿੱਚ ਖੁੱਲ੍ਹਣ ਜਾ ਰਹੀ ਹੈ। ਵੀ ਆਈ ਪੀ ਜਿੰਨੇ ਵੀ ਸੱਜਣ ਆਉਣਗੇ, ਉਹਨਾਂ ਨਾਲ ਮੁਲਾਕਾਤਾਂ ਕਰਵਾਵਾਂਗੇ, ਡਾਕਟਰ ਸਾਹਿਬ ਦੇ ਨਾਲ ਰੂਬਰੂ ਜਾਣਕਾਰੀਆਂ ਸਾਂਝੀਆਂ ਕਰਾਂਗੇ, ਕਿਉਂਕਿ ਡਾਕਟਰ ਰਾਜਨ ਜੀ ਦਾ ਬਹੁਤ ਵੱਡਾ ਤਜਰਬਾ। ਡਾਕਟਰ ਰਾਜਨ ਹਸਪੀਟਲ ਦਾ ਉਦਘਾਟਨ ਕਰਨ ਦੇ ਵਾਸਤੇ ਪੰਜਾਬ ਦੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ, ਜਿਨ੍ਹਾਂ ਦਾ ਜਿਨ੍ਹਾਂ ਦਾ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਜੈ ਕਿਸ਼ਨ ਰੋੜੀ ਜੀ ਦਾ।
ਇਹ ਸਾਡਾ ਓ ਪੀ ਡੀ ਹੈ ਜੀ, ਜਿੱਥੇ ਅਸੀਂ ਪੇਸ਼ੈਂਟ ਦਾ ਐਗਜ਼ਾਮੀਨੇਸ਼ਨ ਕਰਦੇ ਸਾਰੀ ਰਿਪੋਰਟਾਂ ਤੁਸੀਂ ਆਨਲਾਈਨ ਪ੍ਰਿੰਟ ਪ੍ਰਿੰਟ ਹੁੰਦੇ ਜਿੰਨਾ ਵੀ ਐਗਜ਼ਾਮੀਨੇਸ਼ਨ। ਸਫਾਈ ਦਾ ਖਾਸ ਧਿਆਨ ਰੱਖਿਆ ਗਿਆ ਜੀ। ਇਹ ਸਾਡਾ ਰਿਸੈਪਸ਼ਨ ਕਾਊਂਟਰ ਹੈ। ਆਓ ਮੈਂ ਆਓ। ਇਹ ਸਾਡਾ ਅ, ਮਸ਼ੀਨਾਂ ਹੋਰ ਆਉਣਗੀਆਂ ਜੀ। ਸਪੋਜ਼ ਕਰੋ ਕਿਸੇ ਨੂੰ ਪਿਛਲੇ ਪਰਦੇ 'ਚ ਦਿੱਕਤ ਹੈ, ਜਿੱਦਾਂ ਕੋਰਨੀਆ ਦੀ ਪ੍ਰੋਬਲਮ ਹੈ, ਅਲਸਰ ਹੈ, ਅੱਖਾਂ ਦੀ ਪਿਛਲੇ ਪਰਦੇ ਉਹ ਸਾਰਾ ਅਸੀਂ ਇੱਥੇ ਇਲਾਜ ਹੁੰਦਾ, ਸਕੈਨ ਹੁੰਦਾ ਹੈ,
ਹਾਂਜੀ ਹਾਂਜੀ ਸਰ, ਸਾਰੇ ਬਾਥਰੂਮ ਦੋ ਬਾਥਰੂਮ ਹੈ, ਦੋ ਰੂਮ ਆ ਛੋਟੇ ਛੋਟੇ, ਚੇਂਜ ਕਰਨ ਨੂੰ ਜਾਂ ਕੋਈ ਸਮਾਨ ਸਮੂਨ ਸਟੋਰ ਕਹਿ ਲਓ।
ਸਰ ਦੇਖਿਓ ਜੀ।
ਇਹ ਫ੍ਰੀ ਹੁੰਦੀ ਹੈ ਜੀ।
ਇਹ
ਸੌਰੀ ਸੌਰੀ ਸੌਰੀ।
ਆ ਇੱਧਰ ਵਾਸ਼ਰੂਮਸ ਵਗੈਰਾ ਅਸੀਂ ਮਰੀਜ਼ਾਂ ਲਈ ਬੜੇ ਵਧੀਆ ਰੱਖਿਆ ਜੀ, ਸਾਫ ਸੁਥਰੇ। ਇਹ ਸਾਡਾ ਫ੍ਰੀ ਓਟੀ ਹੈ ਜੀ।
ਐਕਚੁਅਲੀ ਬੜੀ ਤੇਜ਼ੀ ਨਾਲ ਤਿਆਰ ਕੀਤਾ, ਉਸ ਕਰਕੇ ਨਾ ਥੋੜ੍ਹਾ ਜਿਹਾ ਹਾਲੇ ਗਿੱਲਾ ਹੈ। ਜੀ, ਇੱਥੇ ਆਪਰੇਸ਼ਨ ਕਰਾਂਗੇ।
ਓਪਨਿੰਗ ਤੇ ਆਏ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਨਵੇਂ ਸਾਲ ਦੀਆਂ ਜਿੱਥੇ ਬਹੁਤ ਬਹੁਤ ਮੁਬਾਰਕਾਂ, ਉੱਥੇ ਹੀ ਹਲਕੇ ਲਈ ਬਹੁਤ ਵੱਡੀ ਅੱਜ ਗੱਲ ਹੈ ਕਿ ਡਾਕਟਰ ਰਾਜਨ ਆਈ ਕੇਅਰ ਸੈਂਟਰ ਜਿਹੜਾ ਹੈ ਸਾਡੇ ਗੜ੍ਹਸ਼ੰਕਰ ਦੇ ਵਿੱਚ ਖੁੱਲ੍ਹਿਆ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕ ਤਹਿਰੀ ਜੀ, ਸ਼ਰਮਾ ਜੀ ਔਰ ਸਾਰਾ ਹੀ ਜਿਹੜਾ ਸਟਾਫ ਹੈ ਹਸਪੀਟਲ ਦਾ, ਉਹ ਵੀ ਅੱਜ ਇੱਥੇ ਮੌਜੂਦ ਹੈ। ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ। ਇੱਥੇ ਜਿੱਥੇ ਮਿਹਨਤੀ ਸਟਾਫ ਹੈ, ਲੇਟੈਸਟ ਟੈਕਨੋਲੋਜੀ ਹੈ, ਉੱਥੇ ਹੀ ਇਹ ਗੱਲ ਦੇਖਣ ਯੋਗ ਹੈ ਕਿ ਭਾਵੇਂ ਅਸੀਂ ਬਲਾਚੌਰ ਸਾਈਡ ਤੋਂ ਆ ਜਾਈਏ, ਪੋਜੇਵਾਲ ਸਾਈਡ ਤੋਂ ਆ ਜਾਈਏ, ਬੀਤ ਏਰੀਏ ਤੋਂ ਆ ਜਾਈਏ, ਜਿਹੜਾ ਹਸਪੀਟਲ ਹੈ ਬਿਲਕੁਲ ਬਾਜ਼ਾਰ ਦੇ ਸੈਂਟਰ ਵਿੱਚ। ਮੈਂ ਸਮਝਦਾ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਵੇਗੀ ਔਰ ਲੋਕ ਜਿਹੜੇ ਆ ਇੱਥੇ ਆ ਕੇ ਆਪਣਾ ਜਿਹੜਾ ਇਲਾਜ ਕਰਵਾ ਸਕਦੇ ਹਨ।
ਦੀ ਗੱਲ ਆ ਕਿ ਸਾਡੇ ਇਲਾਕੇ ਨੂੰ ਡਾਕਟਰ ਰਾਜਨ ਜਿਹੜਾ ਹਾਈ ਕੇਅਰ ਹੋਸਪਿਟਲ ਹੈਗਾ, ਇਹਨਾਂ ਦੀ ਬਹੁਤ ਲੋੜ ਸੀਗੀ ਸਾਨੂੰ, ਕਿਉਂਕਿ ਮੈਂ ਅਸੀਂ ਦੇਖਦੇ ਆਉਂਦੇ ਹਾਂ ਵੀ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਇੱਦਾਂ ਦਾ ਮਾਡਰਨ ਟੈਕਨੋਲੋਜੀ ਵਾਲਾ ਹੋਸਪਿਟਲ ਨਹੀਂ ਸੀ ਅਤੇ ਸਾਨੂੰ ਆਪਣੀਆਂ ਅੱਖਾਂ ਨੂੰ ਦਿਖਾਉਣ ਵਾਸਤੇ, ਸਰਜਰੀ ਕਰਾਉਣ ਵਾਸਤੇ, ਲੈਂਸ ਪਾਉਣ ਵਾਸਤੇ ਜਲੰਧਰ, ਚੰਡੀਗੜ੍ਹ, ਫਗਵਾੜੇ ਜਾਣਾ ਪੈਂਦਾ ਸੀ। ਪਰ ਹੁਣ ਸਾਡੇ ਕਹਿੰਦੇ ਘਰ 'ਚ ਹੀ ਗੰਗਾ ਆ ਗਈ ਆ। ਹੁਣ ਰੌੜੀ ਸਾਹਿਬ ਨੇ ਉਦਘਾਟਨ ਕੀਤਾ।
ਜੀ
ਮੈਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਸ਼ਰਮਾ ਜੀ ਦਾ, ਰੌੜੀ ਸਾਹਿਬ ਦਾ, ਵੀ ਇਹਨਾਂ ਨੇ ਸਾਡੇ ਵਾਸਤੇ ਇੱਕ ਸੁਗਾਤ ਲਿਆਂਦੀ ਆ ਹੋਸਪਿਟਲ ਦੀ। ਕਹਿੰਦੇ ਹੁੰਦੇ ਅੱਖਾਂ ਗਈਆਂ ਜਹਾਨ ਗਿਆ। ਅੱਖਾਂ ਦੀ ਇਸ ਬਾਰੇ ਬਹੁਤ ਨਿਆਮਤ ਆ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਕਹਿੰਦਾ ਵੀ ਡਾਕਟਰ ਸਾਹਿਬ ਸਾਡੇ ਇਲਾਕੇ ਦੀ ਤਨਦੇਹੀ ਨਾਲ ਸੇਵਾ ਕਰੂਗੇ ਅਤੇ ਸਾਡੇ ਇਲਾਕੇ ਨੂੰ ਅੱਖਾਂ ਦੀ ਰੋਸ਼ਨੀ ਦਊਗੇ। ਬਹੁਤ ਬਹੁਤ ਧੰਨਵਾਦ ਜੀ।
ਹੈ ਜੀ। ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਜੇ ਜ਼ਿਲ੍ਹੇ ਦੀ ਗੱਲ ਕਰੀਏ, ਜ਼ਿਲ੍ਹਾ ਹੁਸ਼ਿਆਰਪੁਰ, ਹੁਸ਼ਿਆਰਪੁਰ ਜ਼ਿਲ੍ਹੇ ਦਾ ਉਹ ਸ਼ਹਿਰ ਗੜ੍ਹਸ਼ੰਕਰ, ਗੜ੍ਹਸ਼ੰਕਰ ਸ਼ਹਿਰ ਦਾ ਉਹ ਚੌਂਕ ਸ਼੍ਰੀ ਅਨੰਦਪੁਰ ਸਾਹਿਬ ਚੌਂਕ ਦੇ ਵਿੱਚ ਹੀ H D F C bank, H D F C bank ਦੇ ਬਿਲਕੁਲ ਨਜ਼ਦੀਕ ਡਾਕਟਰ ਰਾਜਨ ਆਈ ਹਸਪੀਟਲ ਫਗਵਾੜੇ ਦੇ ਵਿੱਚ ਬਹੁਤ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ, ਜਾਣੇ ਪਹਿਚਾਣਿਆ ਆਈਸ ਹਸਪੀਟਲ। ਆਈ ਹਸਪੀਟਲ ਨੇ ਜਿੱਥੇ ਫਗਵਾੜੇ ਦੇ ਵਿੱਚ ਵੱਡਾ ਨਾਮ ਕਮਾਇਆ, ਉੱਥੇ ਉਹਨਾਂ ਦੀ ਹੀ ਬ੍ਰਾਂਚ ਡਾਕਟਰ ਰਾਜਨ ਜੀ ਦੀ ਰਹਿਨੁਮਾਈ ਦੇ ਥੱਲੇ, ਦੇਖ ਰੇਖ ਦੇ ਥੱਲੇ ਗੜ੍ਹਸ਼ੰਕਰ ਦੇ ਵਿੱਚ ਅੱਜ ਓਪਨਿੰਗ ਹੋ ਗਈ ਹੈ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਡਾਕਟਰ ਸਾਹਿਬ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਡਾਕਟਰ ਰਾਜਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਸਾਡੇ ਹਸਪੀਟਲ 'ਚ ਆਏ ਔਰ ਸਾਰਾ ਦੇਖਿਆ, ਔਰ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਗੜ੍ਹਸ਼ੰਕਰ ਦੇ ਵਿੱਚ ਆਪਣੀ ਬ੍ਰਾਂਚ ਸ਼ੁਰੂ ਕੀਤੀ ਹੈ ਔਰ ਕੋਸ਼ਿਸ਼ ਕਰਾਂਗੇ ਅਸੀਂ ਜੋ ਵੀ ਲੋਕਾਂ ਦੀ ਜੋ ਉਮੀਦਾਂ ਹਨ ਉਹ 'ਤੇ ਖਰੇ ਉਤਰੀਏ।
ਜੀ। ਜੀ ਜੀ ਡਾਕਟਰ ਸਾਹਿਬ, ਕਿਉਂਕਿ ਮੇਨ ਜੀਵਨ ਨੂੰ ਚਲਾਉਣ ਦੇ ਲਈ ਅੱਖਾਂ ਬਹੁਤ ਜ਼ਰੂਰੀ ਹੈ।
ਬਿਲਕੁਲ।
ਕਿਉਂਕਿ ਇਸ ਇਲਾਕੇ ਨੂੰ ਜੇ ਗੜ੍ਹਸ਼ੰਕਰ ਦੀ ਗੱਲ ਕਰੀਏ, ਇਹਨਾਂ ਬਹੁਤ ਵੱਡਾ ਇਲਾਕਾ ਜੁੜਦਾ।
ਬਿਲਕੁਲ।
ਅਨੰਦਪੁਰ ਸਾਹਿਬ ਤਕਰੀਬਨ ਗੜ੍ਹਸ਼ੰਕਰ ਨਾਲ ਜੁੜ ਜਾਂਦਾ, ਨਵਾਂ ਸ਼ਹਿਰ ਗੜ੍ਹਸ਼ੰਕਰ ਨਾਲ ਜੁੜਦਾ, ਮਾਹਲਪੁਰ ਗੜ੍ਹਸ਼ੰਕਰ ਨਾਲ ਜੁੜਦਾ, ਹੁਸ਼ਿਆਰਪੁਰ ਤਾਂ ਜੁੜਦਾ ਹੀ ਆ। ਇੱਧਰ ਨਵਾਂ ਸ਼ਹਿਰ ਦੀ ਜੇ ਬੈਲਟ ਦੇਖੀਏ, ਬੰਗਿਆਂ ਤੱਕਰ ਵੀ ਗੜ੍ਹਸ਼ੰਕਰ ਦੇ ਨਾਲ ਜੁੜਦਾ ਹੈਗਾ ਆ। ਬਹੁਤ ਵੱਡਾ ਏਰੀਆ ਪੈ ਜਾਂਦਾ। ਇਸ ਏਰੀਏ ਨੂੰ ਸੰਭਾਲਣਾ, ਕਿੰਨਾ ਕੁ ਸਟਾਫ ਜਿਹੜਾ ਹੈਗਾ ਆ ਉਹ ਇਸ ਹਸਪੀਟਲ ਦੀ ਦੇਖ ਰੇਖ 'ਚ ਰਹੇਗਾ ਜੀ?
ਆ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਸੱਤ ਤੋਂ ਅੱਠ ਸਟਾਫ ਜ਼ਰੂਰ ਹੋਵੇ, ਕਿਉਂਕਿ ਇੱਥੇ ਆਪਟੀਕਲ ਵੀ ਹੈ, ਇੱਥੇ ਪਿਛਲੇ ਪਰਦੇ ਦੀ ਚੈੱਕਅਪ ਵੀ ਹੋਏਗੀ, ਐਨਕਾਂ ਦਾ ਨੰਬਰ ਵੀ ਨਿਕਲੇਗਾ ਔਰ ਜਿਹੜੇ ਮਰੀਜ਼ ਹੋਣਗੇ ਉਹਨਾਂ ਦੇ ਆਪਰੇਸ਼ਨ ਲਈ ਚੁਣਿਆ ਜਾਏਗਾ, ਉਹਨਾਂ ਦੇ ਅੱਖਾਂ ਦੇ ਲੈਂਸ ਦੇ ਨੰਬਰ ਕੱਢਾਂਗੇ ਔਰ ਫਿਰ ਸਰਜਰੀ ਕਰਾਂਗੇ।
ਜੀ। ਜੀ। ਜੀ।
ਫਿਰ ਉਹਦਾ ਆਪਰੇਸ਼ਨ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਧਿਆਨ ਰੱਖਾਂਗੇ, ਆਪਰੇਸ਼ਨ ਤੋਂ ਬਾਅਦ ਜੋ ਧਿਆਨ ਰੱਖਾਂਗੇ।
ਜੀ।
ਸੋ ਸਟਾਫ ਬਿਲਕੁਲ ਮਿਲੇਗਾ ਔਰ ਸਭ ਤੋਂ ਵੱਡੀ ਗੱਲ, ਅਸੀਂ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਹੈ।
ਜੀ।
ਕੋਈ ਵੀ ਆ ਕੇ ਸਾਡਾ ਹਸਪੀਟਲ ਦੇਖੇਗਾ ਤੇ ਸਫਾਈ ਦਾ ਤੁਹਾਨੂੰ ਇੱਕ ਖਾਸ ਮਿਲੇਗੀ ਕਿ ਸਾਡੇ ਜਿਹੜੇ ਵਾਸ਼ਰੂਮਸ ਹਨ, ਕਿਉਂਕਿ ਸਭ ਤੋਂ ਜ਼ਿਆਦਾ ਜੋ ਕੋਈ ਐਨ ਆਰ I ਆਉਂਦੇ ਹਨ, ਉਹ ਦੇਖਦੇ ਹਨ ਕਿ ਯਾਰ ਇੰਡੀਆ ਦੇ ਹਸਪੀਟਲ ਜਾਣ ਦਾ ਕੋਈ ਫਾਇਦਾ ਨਹੀਂ ਹੈ, ਇੱਥੇ ਇਲਾਜ ਕਰਾਉਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਹਸਪੀਟਲ 'ਚ ਗੰਦ ਬਹੁਤ ਹੁੰਦਾ, ਸਮੈਲ ਆਉਂਦੀ ਹੁੰਦੀ ਹੈ।
ਜੀ।
ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵਾਸ਼ਰੂਮਸ ਵਗੈਰਾ ਵੀ ਤੁਸੀਂ ਦੇਖਿਓ ਕਿ ਬਹੁਤ ਅੱਛੇ ਅਸੀਂ ਔਰ ਸਾਰੇ ਹਸਪੀਟਲ ਬਹੁਤ ਸਾਫ਼ ਸੁਥਰਾ ਰੱਖਣ ਦੀ ਜੋ ਅਸੀਂ ਕੋਸ਼ਿਸ਼ ਕਰਾਂਗੇ, ਤਾਂ ਕਿ ਬਹੁਤ ਹੀ ਅੱਛੀਆਂ ਸਰਵਿਸਿਜ਼, ਕਿਉਂਕਿ ਅੱਖ ਦਾ ਮਾਮਲਾ ਹੈ, ਕਹਿੰਦੇ ਨਾ ਵੀ ਦੰਦ ਗਏ ਤੇ ਸਵਾਦ ਗਿਆ, ਅੱਖ ਗਈ ਤੇ ਜਹਾਨ ਗਿਆ।
ਜੀ। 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 ਜੀ।
ਸੋ ਅੱਖਾਂ ਜਿਹੜੀਆਂ ਸਭ ਤੋਂ ਇੰਪੋਰਟੈਂਟ ਹਨ, ਔਰ ਅਸੀਂ ਇਸ ਨੂੰ ਬਹੁਤ ਹੀ ਇੰਪੋਰਟੈਂਟ, ਬਹੁਤ ਹੀ ਬਣਾ ਕੇ ਰੱਖਾਂਗੇ ਔਰ ਇਲਾਕੇ ਵਾਲੇ ਵੀ ਡਿਫਰੈਂਸ ਜ਼ਰੂਰ ਮਹਿਸੂਸ ਕਰਨਗੇ ਕਿ ਅੱਛੀ ਜਗ੍ਹਾ ਤੋਂ ਇਲਾਜ ਕਰਾਇਆ।
ਡਾਕਟਰ ਸਾਹਿਬ, ਜਦੋਂ ਸਾਡੇ ਜਿਹੜੇ ਸੱਜਣ ਹੈ ਉਹ ਆਪਰੇਸ਼ਨ ਕਰਵਾਉਂਦੇ ਆ, ਲੈਂਜ ਪਵਾ ਲੈਂਦੇ ਆ, ਜਦੋਂ ਗੱਡੀ ਨੂੰ ਵੱਡਾ ਡਰਾਈਵਿੰਗ 'ਤੇ ਜਾਂਦੇ ਲੌਂਗ ਰੂਟ 'ਤੇ, ਜਿਨ੍ਹਾਂ ਸੱਜਣਾਂ ਨੇ ਲੈਂਜ ਪਾਈ ਹੋਈ ਉਹਨਾਂ ਨੂੰ ਫੇਰ ਐਨਕ ਲਗਾਉਣੀ ਚਾਹੀਦੀ ਜਾਂ ਨਹੀਂ?
ਹਾਂਜੀ, ਇਹਦੇ ਵਿੱਚ ਬੜਾ ਲੋਕਾਂ ਨੂੰ ਬਹੁਤ ਅਵੇਅਰ ਹੋਣਾ ਚਾਹੀਦਾ, ਕਿਉਂਕਿ ਹੁਣ ਟਾਈਮ ਬਦਲ ਗਿਆ ਹੈ।
ਜੀ। ਜੀ।
ਪਹਿਲਾਂ ਹੁੰਦਾ ਸੀ ਕਿ ਚਲੋ ਜੀ ਇੱਕ ਕੈਜੂਅਲ ਜਿਹਾ ਲੈ ਲਿਆ, ਚਲੋ ਜੀ ਜਾ ਕੇ ਲੈਂਸ ਪਵਾਈਏ, ਚਲੋ ਠੀਕ ਹੈ ਜੀ ਐਨਕ ਲੱਗ ਗਈ। ਪਰ ਅੱਜ ਕੱਲ੍ਹ ਤਾਂ ਜੋ ਇੰਨੀ ਐਕਸਪੈਕਟੇਸ਼ਨਸ ਵੱਧ ਗਈ ਹੈ ਕਿ ਲੈਂਸ ਤੋਂ ਬਾਅਦ ਕੋਈ ਨਹੀਂ ਚਾਹੁੰਦਾ ਕਿ ਮੇਰੇ ਐਨਕ ਲੱਗੇ।
ਜੀ।
ਔਰ ਜਿੱਦਾਂ ਹੁਣ ਲੇਡੀਜ਼ ਹਨ ਘਰ ਦੇ ਵਿੱਚ, ਉਹ ਕਹਿੰਦੀ ਹੈ ਕਿ ਮੇਰੇ 'ਚੋਂ ਸੂਈ 'ਚ ਉਸ ਕਈ ਤਾਂ ਸਾਡੇ ਕੋਲ ਨਾ ਮਰੀਜ਼ ਸੂਈ 'ਚ ਧਾਗਾ ਲੈ ਕੇ ਵੀ ਆਉਂਦੇ ਆ ਕਿ ਆਹ ਦੇਖੋ ਜੀ ਅਸੀਂ ਲੈਂਸ ਪਵਾਇਆ ਸੀ, ਤੁਸੀਂ ਕਿਹਾ ਸੀ ਸੂਈ 'ਚ ਧਾਗਾ ਪਾ ਸਕਦੇ ਹਾਂ, ਦੇਖੋ ਅਸੀਂ ਸੱਚੀ ਪਾ ਲਿਆ ਹੈ।
ਜੀ। ਜੀ।
ਸੋ ਮੀਨਸ ਕਿ ਇੰਨੀਆਂ ਜ਼ਿਆਦਾ ਐਕਸਪੈਕਟੇਸ਼ਨਸ ਵੱਧ ਗਈਆਂ ਹਨ। ਅੱਜ ਕੱਲ੍ਹ ਦੂਰ ਨੇੜੇ ਵਾਲੇ ਲੈਂਸ ਆ ਗਏ ਹਨ, ਅੱਜ ਕੱਲ੍ਹ ਟਰਾਈਫੋਕਲ ਲੈਂਸ ਆ ਗਏ ਹਨ, ਈ ਐਮ ਵੀ ਲੈਂਸਸ ਆ ਗਏ ਹਨ, ਈਡੋਫ ਲੈਂਸਸ ਆ ਗਏ ਹਨ, ਆਈ ਸੀ ਐਲ ਆ ਗਏ ਹਨ, ਤਰ੍ਹਾਂ ਤਰ੍ਹਾਂ ਦੀਆਂ ਲੇਜ਼ਰ ਆ ਗਈਆਂ ਹਨ, ਸਿਲਕ ਸਰਜਰੀ ਆ ਗਈ ਹੈ।
ਜੀ।
ਸੋ ਬਹੁਤ ਜ਼ਿਆਦਾ ਐਡਵਾਂਸਮੈਂਟ ਹੋ ਗਈ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਇਹ ਸਾਰੀਆਂ ਜੋ ਸਰਵਿਸਿਜ਼ ਹਨ, ਸਾਰੀਆਂ ਟੈਕਨੋਲੋਜੀਜ਼ ਹਨ, ਇਹ ਅਸੀਂ ਆਲਰੇਡੀ ਯੂਜ਼ ਕਰ ਰਹੇ ਹਾਂ।
ਜੀ।
ਔਰ ਕਿਉਂਕਿ ਫਗਵਾੜਾ ਦੇ ਵਿੱਚ ਤਾਂ ਅਸੀਂ ਸਿਲਕ ਸਰਜਰੀ ਜਿਹੜੀ ਇੰਡੀਆ ਦੇ ਵਿੱਚ ਅਸੀਂ ਫਸਟ ਮਸ਼ੀਨ ਲੈ ਕੇ ਆਏ ਹਾਂ। ਹਾਂਜੀ, ਇੰਡੀਆ, ਪੂਰੇ ਇੰਡੀਆ ਦੇ ਵਿੱਚ ਜਿਹੜੀ ਅਸੀਂ ਐਲੀਟਾ E R F I D technology ਹੈ, ਇੰਡੀਆ ਦੇ ਵਿੱਚ ਪਹਿਲੀ ਵਾਰ ਲੈ ਕੇ ਆਏ ਹਾਂ।
ਜੀ, ਇੰਡੀਆ ਦੀ ਜੇ ਗੱਲ ਕੀਤੀ ਜਾਏ ਜੀ। ਜੀ। ਜੀ।
ਔਰ ਦੂਸਰਾ ਇਹ ਹੈ ਕਿ ਜਿਹੜੇ ਜਿਹੜੀ ਅਸੀਂ ਬਲੇਡ ਫ੍ਰੀ ਕੈਟਰੈਕਟ ਸਰਜਰੀ, ਚਿੱਟੇ ਮੋਤੀ ਦੀ ਸਰਜਰੀ ਬਿਨਾਂ ਬਲੇਡ ਤੋਂ, ਰੋਬੋਟਿਕ ਕੈਟਰੈਕਟ, ਉਹ ਵੀ ਪਹਿਲੀ ਵਾਰ ਅਸੀਂ ਨਾਰਥ ਇੰਡੀਆ 'ਚ ਲੈ ਕੇ ਆਏ ਹਾਂ।
ਜੀ।
ਸੋ ਮੇਰਾ ਇਹੀ ਸੀਗਾ ਕਿ ਇਸ ਇਲਾਕੇ ਦੇ ਵਿੱਚ ਮੈਂ ਬਹੁਤ ਸੇਵਾ ਕੀਤੀ ਹੈ।
ਜੀ।
ਚੈਰੀਟੇਬਲ ਹਸਪੀਟਲ ਦਦਿਆਲ ਹੈ, ਹਾਂ, ਉੱਥੇ ਮੈਂ ਛੇ ਸੱਤ ਸਾਲ ਆਪਣੀਆਂ ਜੋ ਅ, ਉੱਥੇ ਸੇਵਾ ਕੀਤੀ ਹੈ।
ਵਾਹ ਜੀ ਵਾਹ ਜੀ। ਜੀ,
ਤੋ ਇਹ ਲੋਕ ਜੇ ਸਾਰੇ ਹਨ, ਕਾਫੀ ਕਿਸੇ ਨਾ ਕਿਸੇ ਪਾਸਿਓਂ ਜੁੜੇ ਹੋਏ ਹਨ।
ਜੀ।
ਸੋ ਮੈਨੂੰ ਇਹ ਸੀਗਾ ਕਿ ਇਹ ਏਰੀਆ ਜੋ ਮੇਰਾ ਆਪਣਾ ਹੀ, ਮੈਨੂੰ ਲੱਗਾ ਮੈਂ ਆਪਣੇ ਘਰ 'ਚ ਹੀ ਆਇਆ ਕਿ ਦੁਬਾਰਾ ਇਹਨਾਂ ਦੀ ਜ਼ਰੂਰ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ।
ਵਾਹ ਜੀ ਵਾਹ।
ਬੜੇ ਦੇਰ ਤੋਂ ਮੇਰੀ ਇੱਛਾ ਸੀ ਕਿ ਇੱਥੇ ਵੀ ਆਪਣੀ ਪ੍ਰੈਜ਼ੈਂਸ, ਇੱਥੇ ਵੀ ਜੋ ਲੋਕਾਂ ਨਾਲ ਜੁੜਿਆ ਜਾਵੇ, ਤਾਂ ਕਿ ਉਹਨਾਂ ਨੂੰ ਜੋ ਰੀਸੈਂਟ ਟੈਕਨੋਲੋਜੀ ਹੈ, ਜੋ ਨਵੀਆਂ ਅ, ਹੋ ਰਿਹਾ ਹੈ, ਉਹਦੇ ਬਾਰੇ ਔਰ ਅੱਛੀ ਚੀਜ਼ ਉਹਨਾਂ ਨੂੰ ਮੁਹੱਈਆ ਕਰਵਾਈ ਜਾ ਸਕੇ।
ਜੀ। ਜੀ ਡਾਕਟਰ ਸਾਹਿਬ, ਦੋ ਹਜ਼ਾਰ ਪੱਚੀ ਦੀ ਜੇ ਗੱਲ ਕੀਤੀ ਜਾਵੇ, ਦੋ ਹਜ਼ਾਰ ਪੱਚੀ ਦੇ ਵਿੱਚ ਗੜ੍ਹਸ਼ੰਕਰ ਵਾਸੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈਗਾ ਡਾਕਟਰ ਰਾਜਨ ਹਸਪੀਟਲ ਦੇ ਵੱਲੋਂ। ਡਾਕਟਰ ਸਾਹਿਬ, ਕਈ ਵਾਰੀ ਲੱਗਦਾ ਹਸਪੀਟਲ ਦੇ ਵਿੱਚ ਜਦੋਂ ਪੇਸ਼ੈਂਟ ਆਂਦਾ ਕਿ ਬਹੁਤ ਜ਼ਿਆਦਾ ਰੇਟ ਹੋਵੇਗਾ, ਹੈ ਨਾ ਜੀ, ਉਹਦੇ ਬਾਰੇ ਵੀ ਜ਼ਰੂਰ ਜਿਹੜੀਆਂ ਸ਼ੰਕਾਵਾਂ
ਉਹਦੇ ਵਿੱਚ ਸ਼ੰਕਾਵਾਂ ਇਸ ਤਰ੍ਹਾਂ ਕਿ ਰੇਟ ਜ਼ਿਆਦਾ ਅਸੀਂ ਜ- ਕਿਉਂਕਿ ਸਾਡਾ ਅ, ਸ਼ੁਰੂ ਚ ਹੀ ਮੈਂ ਮੇਰੇ ਇਹੀ ਅ, ਜਦੋਂ ਰਿਹਾ ਕਿ ਕੋਈ ਵੀ ਜਿਹੜਾ ਕੋਈ ਗਰੀਬ ਜਾਂ ਕੋਈ ਲੋੜਵੰਦ ਆ ਜਾਵੇ, ਜੇ ਚੱਪਲ ਪਾ ਕੇ ਵੀ ਆ ਜਾਵੇ, ਕੋਈ ਤੋਂ ਪੈਸੇ ਨਹੀਂ ਹੈਗੇ ਤਾਂ ਉਹਨੂੰ ਬਿਨਾਂ ਉਹਨੂੰ ਕਦੀ ਅਸੀਂ ਮੋੜਿਆ ਨਹੀਂ ਆਪਣੇ ਹਸਪੀਟਲ ਤੋਂ।
ਜੀ। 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 ਵਾਹਿਗੁਰੂ।
ਉਹਨੂੰ ਹਮੇਸ਼ਾ ਚੈੱਕ ਕਰਕੇ ਆਪਣੇ ਕੋਲੋਂ ਦਵਾਈ ਵੀ ਦਿੱਤੀ ਹੈ, ਐਨਕ ਵੀ ਦਿੱਤੀ ਹੈ।
ਜੀ।
ਪਰਮਾਤਮਾ ਨੇ ਬਹੁਤ ਦਿੱਤਾ ਹੈ ਔਰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹਾਂ, ਫਿਰ ਵੀ ਜੇ ਕਿਸੇ ਨੇ ਜੇ ਕੋਈ ਚਾਹੁੰਦਾ ਹੈ ਕਿ ਮੈਂ ਆਪਣਾ ਫ੍ਰੀ ਇਲਾਜ ਕਰਾਉਣਾ ਹੈ, ਮੈਂ ਆਪਣੇ ਜੋ ਲੈਂਸ ਹਨ ਆਪਰੇਸ਼ਨ ਫ੍ਰੀ ਕਰਾਉਣਾ ਹੈ, ਤੇ ਸਾਡੇ ਕਾਊਂਟਰ ਤੇ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ।
ਜੀ। ਜੀ।
ਸਾਡੇ ਕੋਲ ਸਾਈਟ ਸੇਵਰ ਚੈਰੀਟੇਬਲ ਸੁਸਾਇਟੀ ਹੈ, ਉਹਦੇ ਥਰੂ ਅਸੀਂ ਉਹਨਾਂ ਦਾ ਜੋ ਇਲਾਜ ਹੈ ਉਹ ਅਸੀਂ ਮੁਫਤ ਵੀ ਕਰਾਂਗੇ, ਕਿਉਂਕਿ ਟੈਕਨੋਲੋਜੀ ਵੱਧ ਹੈ।
ਜੀ। ਜੀ। ਜੀ।
ਮੀਨਸ ਕਿ ਅਸੀਂ ਐਵਰੇਜ ਜੋ ਹੈ ਲੈਂਸ ਜੋ ਅਸੀਂ ਅ, ਉਹ ਵੀ ਅ, ਸਾਡੇ ਇੱਥੇ ਇੰਪਲਾਂਟ ਹੋਣਗੇ ਔਰ ਜੋ ਹਾਈ ਐਂਡ ਸਰਜਰੀ ਹੈ ਉਹ ਵੀ ਇੱਥੇ ਅਸੀਂ ਸ਼ੁਰੂ ਕਰਾਂਗੇ।
ਜੀ। ਪਿਆਰੇ ਸਰੋਤਿਓ, ਇਹ ਸਨ ਸਾਡੇ ਵਿੱਚ ਡਾਕਟਰ ਰਾਜਨ ਜੀ, ਜਿਨ੍ਹਾਂ ਨੇ ਫਗਵਾੜੇ ਦੇ ਅੰਦਰ ਬਹੁਤ ਵੱਡਾ ਨਾਮ ਕਮਾਇਆ ਹੈਗਾ। ਜੇ ਅੱਖਾਂ ਦੀ ਗੱਲ ਕੀਤੀ ਜਾਵੇ, ਅੱਖ ਸਰੀਰ ਦੇ ਬਹੁਤ ਨਜ਼ਦੀਕ ਹੈ। ਸਾਰੇ ਸਰੀਰ ਨੂੰ ਚਲਾਉਣ ਦੇ ਲਈ ਅੱਖ ਮੇਨ ਇੱਕ ਪਾਰਟ ਹੈਗਾ ਸਰੀਰ ਦਾ। ਤੇ ਬੇਝਿਜਕ ਹਸਪੀਟਲ ਦੇ ਵਿੱਚ ਵਿਜ਼ਿਟ ਕਰੋ, ਹਸਪੀਟਲ ਦੇ ਵਿੱਚ ਜ਼ਰੂਰ।
ਡਾਕਟਰ ਸੀਮਾ ਰਾਜਨ।
ਜੀ, ਇਹ ਇਸ ਤਰ੍ਹਾਂ ਦੀ ਲਾਈਨ ਦੇ ਵਿੱਚ ਕਦੋਂ ਪਏ ਤੇ ਕਿਸ ਤਰ੍ਹਾਂ ਪਏ ਹੈਗੇ? ਕਿਉਂਕਿ ਡਾਕਟਰ ਦੀ ਲਾਈਨ ਦੇ ਵਿੱਚ ਪੈਣਾ ਵੀ ਬਹੁਤ ਵੱਡੀ ਗੱਲ ਹੁੰਦੀ। ਕਿੱਥੇ ਕਿੱਥੇ ਸੇਵਾਵਾਂ ਕੀਤੀਆਂ ਜੀ?
ਅ, ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਸੋਲਾਂ ਤੱਕ as a government homeopathic medical officer ਕੰਮ ਕੀਤਾ ਹੈ।
ਜੀ। ਵਾਹ ਜੀ ਵਾਹ, ਜੀ ਜੀ।
ਤੋਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਜ਼ਰੂਰਤ ਦੇ ਅਕੋਰਡਿੰਗ, ਕਿਉਂਕਿ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਇੱਕ ਬ੍ਰਾਂਡ ਬਣਿਆ ਔਰ ਉਹਦੇ ਵਿੱਚ ਸਾਡਾ ਫਗਵਾੜੇ ਵਾਲੀ ਬ੍ਰਾਂਚ ਜੋ ਹੈ N A B H accredited hospital ਹੈ, ਜੋ National Accreditation of Board of Hospitals, ਤੇ ਜਿਹਦੇ ਵਿੱਚ ਕੀ ਹੁੰਦਾ ਹੈ ਕਿ ਕੁਆਲਿਟੀ ਕੌਂਸਲ ਆਫ ਇੰਡੀਆ ਵੱਲੋਂ ਉਹਨਾਂ ਦੇ ਪੈਰਾਮੀਟਰਸ ਤੇ ਉਹਨਾਂ ਨੂੰ ਕਲੀਅਰ ਕਰਕੇ ਉਹਦੇ ਤੇ ਜੋ ਪੂਰਾ ਉਤਰਦਾ ਹੈ, ਉਹ ਹਸਪੀਟਲ ਨੂੰ ਸਰਟੀਫਾਈਡ ਕਰਦੇ ਹਨ।
ਜੀ। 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 ਜੀ।
ਤਾਂ ਉਸ ਦੇ ਦੌਰਾਨ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਨੂੰ ਬਤੌਰ ਡਾਇਰੈਕਟਰ ਐਡਮਿਨਿਸਟ੍ਰੇਟਰ ਜੁਆਇਨ ਕੀਤਾ ਹੈ।
ਬਹੁਤ-
ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਫਿਲੌਰ ਦੇ ਵਿੱਚ ਬ੍ਰਾਂਚ ਸਟਾਰਟ ਕੀਤੀ ਸੀ।
ਜੀ।
ਤੋਂ ਇੱਕ ਛੋਟੇ ਜਿਹੇ ਰੈਂਟ ਤੇ ਅਸੀਂ ਜਗ੍ਹਾ ਲਈ ਸੀ ਛੋਟੀ ਜਿਹੀ, ਜਿੱਥੋਂ ਅਸੀਂ ਸਟਾਰਟ ਕੀਤਾ।
ਜੀ।
ਥੋੜ੍ਹੇ ਜਿਹੇ ਸਟਾਫ ਦੇ ਨਾਲ। ਤੋ ਇਹ ਮਿਹਨਤ ਵੀ ਹੈ, ਡੈਡੀਕੇਸ਼ਨ ਹੈ, ਲਗਨ ਹੈ, ਪਿਆਰ ਹੈ ਔਰ ਪਰਮਾਤਮਾ ਦੀ ਸਭ ਤੋਂ ਵੱਡੀ ਗੱਲ ਕਿ ਪਰਮਾਤਮਾ ਦੀ ਮਿਹਰ ਹੈ ਕਿ ਜੋ ਇਹ ਸਾਰਾ ਕੁਝ ਹੋ ਰਿਹਾ ਹੈ ਔਰ ਆਪ ਸਭ ਜੀ ਦਾ, ਸਭ ਦਾ ਪਿਆਰ ਹੈ ਜਿਹਦੇ ਕਰਕੇ, ਆਸ਼ੀਰਵਾਦਾਂ ਹਨ ਜਿਹਦੇ ਨਾਲ ਇਹ ਸਭ ਕੁਝ ਹੋ ਰਿਹਾ।
ਜੀ। ਜੀ। ਜੀ, ਕਿਸ ਤਰ੍ਹਾਂ ਦਾ ਲੱਗਦਾ ਹੈਗਾ ਕਿ ਅੱਜ ਡਾਕਟਰ ਸਾਹਿਬ ਇੱਥੇ ਗੜ੍ਹਸ਼ੰਕਰ ਦੇ ਅੰਦਰ ਵੀ ਇੱਕ ਓਪਨਿੰਗ ਕਰਨ ਜਾ ਰਹੇ ਆ?
ਅ, ਸਭ ਤੋਂ ਪਹਿਲੇ ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ।
ਔਰ ਗੜ੍ਹਸ਼ੰਕਰ ਵਾਸੀਆਂ ਨੂੰ ਔਰ ਆਸ-ਪਾਸ ਦੇ ਪਿੰਡਾਂ ਨੂੰ ਦੱਸਦਿਆਂ ਇਹ ਬਹੁਤ ਖੁਸ਼ੀ ਹੋ ਰਹੀ ਹੈ ਕਿ ਡਾਕਟਰ ਰਾਜਨ ਆਈ ਕੇਅਰ ਹਸਪੀਟਲ, ਜੋ ਕਿ ਫਗਵਾੜਾ ਦੇ ਵਿੱਚ ਮੇਨ ਬ੍ਰਾਂਚ ਹੈ, ਜੋ ਆਪਣੀਆਂ ਸੇਵਾਵਾਂ ਦੇ ਰਹੇ ਹਨ, ਅੱਜ ਗੜ੍ਹਸ਼ੰਕਰ ਦੇ ਵਿੱਚ ਵੀ ਇਸ ਦੀ ਇੱਕ ਬ੍ਰਾਂਚ ਖੁੱਲ੍ਹ ਖੁੱਲ੍ਹ ਰਹੀ ਹੈ, ਜੋ ਕਿ ਜਿਸ ਦੀਆਂ ਹਰ ਤਰ੍ਹਾਂ ਦੀਆਂ ਅੱਖਾਂ ਦੀਆਂ ਜੋ ਵੀ ਸੇਵਾਵਾਂ ਹਨ, ਆਪ ਜੀ ਨੂੰ ਇੱਥੇ ਮੁਹੱਈਆ ਕਰਾਈਆਂ ਜਾਣਗੀਆਂ ਲੇਟੈਸਟ ਟੈਕਨੋਲੋਜੀ ਦੇ ਨਾਲ, ਕੁਆਲਿਟੀ ਸਰਵਿਸਿਜ਼ ਦੇ ਨਾਲ ਜੀ।
ਜੀ ਜੀ ਕਿਉਂਕਿ ਬਹੁਤ ਅ, ਦੇਖਿਆ ਜਾਵੇ ਕਾਫੀ ਸਮੇਂ ਤੋਂ ਡਾਕਟਰ ਸਾਹਿਬ ਫਗਵਾੜੇ 'ਚ ਅ, ਸੇਵਾਵਾਂ ਦਿੰਦੇ ਨੇ ਕਿ ਲੋਕਾਂ ਦੇ ਦਿਲਾਂ 'ਚ ਵੀ ਰਾਜ ਕਰ ਗਿਆ ਜਿੱਥੋਂ ਤੱਕ ਲੱਗਦਾ, ਕਿਉਂਕਿ ਜਿੰਨੇ ਵੀ ਅ, ਜਾਂਦੇ ਨੇ ਪੇਸ਼ੈਂਟ ਬਣ ਕੇ ਜਾਂਦੇ ਨੇ ਡਾਕਟਰ ਸਾਹਿਬ ਕੋਲ, ਪਰ ਸੱਜਣ ਬਣ ਕੇ ਹੀ ਵਾਪਸ ਆਉਂਦੇ ਨੇ, ਇੰਨੇ ਅ, ਮਿਲਣਸਾਰ। ਇੱਥੇ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ ਕਿ ਨਵੀਂ ਐਕਸਟਰਾ ਚੀਜ਼ ਦੇ ਪਾਉਂਗੇ ਜੇ ਗੜ੍ਹਸ਼ੰਕਰ ਸ਼ਹਿਰ ਦੀ ਗੱਲ ਕਰੀਏ ਜੀ?
ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਪੇਸ਼ੈਂਟ ਕੋਈ ਵੀ ਹੋਵੇ, ਚਾਹੇ ਉਹਦੀ ਪਾਕਟ ਅਲਾਉ ਕਰਦੀ ਹੈ ਜਾਂ ਨਹੀਂ ਕਰਦੀ, ਉਹਨਾਂ ਨੂੰ, ਹਰ ਇੱਕ ਪੇਸ਼ੈਂਟ ਨੂੰ ਕੁਆਲਿਟੀ ਸਰਵਿਸ ਪ੍ਰੋਵਾਈਡ ਕਰੀਏ, ਅੱਛੀਆਂ ਸੇਵਾਵਾਂ ਦਈਏ ਔਰ ਪੂਰੀ ਸਾਫ਼ ਸਫਾਈ, ਹਾਈਜੈਨਿਕ ਕੰਡੀਸ਼ਨਸ ਦੇ ਨਾਲ।
ਜੀ। ਜੀ।
ਔਰ ਜਿਹੜੀ ਸਭ ਤੋਂ ਵੱਡੀ ਆਪ ਜੀ ਨੇ ਗੱਲ ਕਹੀ ਕਿ ਡਾਕਟਰ ਸਾਹਿਬ ਦਿਲਾਂ ਦੇ ਵਿੱਚ ਵਸ ਰਹੇ ਨੇ, ਉਹਦਾ ਕਾਰਨ ਹੈ ਕਿ ਡਾਕਟਰ ਸਾਹਿਬ ਦਾ ਇੰਨਾ ਪਿਆਰ ਦੇ ਨਾਲ ਹਰ ਇੱਕ ਦੇ ਨਾਲ ਮਿਲਣਾ, ਮਿੱਠਾ ਬੋਲ ਕੇ, ਪਿਆਰ ਦੇ ਨਾਲ, ਤਾਂ ਉਹ ਉਹਨਾਂ ਦੀ ਸ਼ਖਸੀਅਤ ਹੈ ਜਿਹਦੇ ਕਰਕੇ ਉਹਨਾਂ ਨੂੰ ਸਭ ਪਿਆਰ ਕਰਦੇ ਹਨ।
ਜੀ। ਜੀ। ਜੀ।
ਤੋ ਇੱਥੇ ਵੀ ਇਹੀ ਕੋਸ਼ਿਸ਼, ਉਹੀ ਟੀਮ ਦੇ ਨਾਲ ਕੰਮ ਕੀਤਾ ਜਾਏਗਾ, ਉਹਨਾਂ ਹੀ ਪੈਰਾਮੀਟਰਸ ਤੇ ਕੰਮ ਕੀਤਾ ਜਾਏਗਾ।
ਜੀ।
ਜਿਸ ਤਰ੍ਹਾਂ ਦੇ ਲੈਵਲ ਦੀਆਂ ਸਰਵਿਸਿਜ਼ ਫਗਵਾੜਾ ਬ੍ਰਾਂਚ ਵਿੱਚ ਦਿੱਤੀਆਂ ਜਾਂਦੀਆਂ ਹਨ, ਉਹੀ ਉਸੇ ਪੈਰਾਮੀਟਰਸ ਤੇ ਇੱਥੇ ਵੀ quality services with latest technology, sorry advancement ਦੇ ਨਾਲ ਔਰ ਟੀਮ ਪੂਰੀ ਟ੍ਰੇਨਡ ਸਟਾਫ ਦੇ ਨਾਲ ਇੱਥੇ ਵੀ ਉਸੇ ਤਰ੍ਹਾਂ ਦੀਆਂ ਸਾਰੀਆਂ ਜੋ ਸੇਵਾਵਾਂ ਹਨ, ਉਹ ਮੁਹੱਈਆ ਕਰਾਈਆਂ ਜਾਣ।
ਜੀ।
ਮੈਂ ਡਾਕਟਰ ਰਾਜਨ ਹੋਣਾ ਬਾਰੇ ਨਾ ਬੜੀ ਦੇਰ ਤੋਂ ਸੁਣਿਆ ਸੀਗਾ ਕਿ ਇਹਨਾਂ ਦਾ ਫਗਵਾੜੇ ਦੇ ਵਿੱਚ ਨਾ ਬਹੁਤ ਵਧੀਆ ਹਸਪੀਟਲ, ਆਈ ਹਸਪੀਟਲ ਚੱਲ ਰਿਹਾ ਸੀਗਾ ਔਰ ਮੈਂ ਸਮਝਦਾ ਸੀਗਾ ਕਿ ਸਾਡੇ ਗੜ੍ਹਸ਼ੰਕਰ ਦੀ ਨਾ ਇਹ ਬਹੁਤ ਵੱਡੀ ਮੰਗ ਸੀਗੀ ਵੀ ਗੜ੍ਹਸ਼ੰਕਰ ਦੇ ਵਿੱਚ ਨਾ ਇੱਕ ਵਧੀਆ ਹਸਪੀਟਲ, ਕਿਉਂਕਿ ਇੱਥੋਂ ਸਾਰੇ ਨਾ ਗੜ੍ਹਸ਼ੰਕਰ ਤੋਂ ਬਾਹਰ NAWANSHAHR ਵਗੈਰਾ ਜਾਂ ਦੂਰੇ ਜਾਂਦੇ ਸੀਗੇ।
ਜੀ। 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 ਜੀ।
ਇਸ ਕਰਕੇ ਗੜ੍ਹਸ਼ੰਕਰ ਦੀ ਬਹੁਤ ਵੱਡੀ ਲੋੜ ਸੀਗੀ।
ਜੀ।
ਫਿਰ ਮੈਂ ਇਹਨਾਂ ਨੂੰ ਅਪਰੋਚ ਕੀਤਾ ਔਰ ਇਹਨਾਂ ਨੂੰ ਕਿਹਾ ਵੀ ਮੇਰੀ ਬਿਲਡਿੰਗ ਉੱਥੇ ਹੈਗੀ ਆ, ਤੁਸੀਂ ਉਹਦੇ ਵਿੱਚ ਬਣਾਓ।
ਜੀ।
ਔਰ ਮੈਂ ਕਿਹਾ ਤੁਸੀਂ ਮੈਨੂੰ ਕਿਰਾਇਆ ਵੀ ਜੋ ਕੁਛ ਦੇਣਾ ਹੋਇਆ ਬਸ ਦਿਓ ਦਿਓ, ਪਰ ਇਹ ਸਾਡੇ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਹੋ ਜਾਵੇ, ਕਿਉਂਕਿ ਸਾਡਾ ਜਿਹੜਾ ਇੱਧਰ ਬੀਚ ਦਾ ਇਲਾਕਾ ਪੈ ਜਾਂਦਾ ਹੈ, ਉਹ ਪਹਿਲਾਂ ਹੀ ਇੱਥੋਂ ਪੰਦਰਾਂ ਵੀਹ ਕਿਲੋਮੀਟਰ 'ਤੇ ਲੋਕ ਬੈਠੇ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਨਵੇਂ ਸ਼ਹਿਰ ਜਾਂ ਫਗਵਾੜੇ ਜਾਂ ਜਲੰਧਰ ਜਾਂ ਹੁਸ਼ਿਆਰਪੁਰ ਜਾਣਾ ਪੈਂਦਾ ਸੀਗਾ।
ਜੀ। ਜੀ। ਜੀ।
ਉਸ ਕਰਕੇ ਮੈਂ ਕਿਹਾ ਇਹ ਲੋਕਾਂ ਵਾਸਤੇ ਇਹ ਫੈਸਿਲਿਟੀ ਹੋ ਜਾਵੇ। ਫਿਰ ਇਹਨੇ ਮੈਨੂੰ ਦੱਸਿਆ ਕਿ ਅਸੀਂ ਹਸਪਤਾਲ ਵੀ ਵਧੀਆ ਖੋਲ੍ਹਾਂਗੇ ਔਰ ਨਵੀਂ ਟੈਕਨੋਲੋਜੀ ਦੀਆਂ ਸਾਰੀਆਂ ਮਸ਼ੀਨਾਂ ਅਸੀਂ ਲਗਾਵਾਂਗੇ ਔਰ ਇੱਕ ਸਸਤਾ ਇਲਾਜ ਦੇਵਾਂਗੇ, ਵੀ ਲੋਕ ਇਹ ਨਾ ਦੇਖਣ ਕਿ ਹਸਪਤਾਲ ਬਹੁਤ ਵੱਡਾ ਹੈ ਜਾਂ ਸਾਫ਼ ਸੁਥਰਾ ਜ਼ਿਆਦਾ ਹੈ ਤਾਂ ਇੱਥੇ ਰੇਟ ਵੀ ਜ਼ਿਆਦਾ ਹੋਣਗੇ, ਵੀ ਅਸੀਂ ਰੇਟ ਵੀ ਰੀਜਨੇਬਲ ਲੋਕਾਂ ਤੋਂ ਚਾਰਜ ਕਰਾਂਗੇ ਔਰ ਲੋਕਾਂ ਦਾ ਇਹ ਵਧੀਆ ਸੇਵਾ ਦੇਵਾਂਗੇ।
ਜੀ। ਜੀ।
ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਇਹ ਬਾਰਾਂ ਤਰੀਕ ਨੂੰ ਇੱਥੇ ਡਾਕਟਰ ਰਾਜਨ ਆਈ ਹੋਸਪਿਟਲ ਖੁੱਲ੍ਹ ਰਿਹਾ ਹੈ।
ਜੀ। ਜੀ। ਕੀ ਐਡਰੈਸ ਹੈ ਜੀ ਜਿਹੜੇ ਸੱਜਣ ਆਉਣਾ ਚਾਹੁੰਦੇ ਆ?
ਇਹ ਇਹ ਗੜ੍ਹਸ਼ੰਕਰ ਟੂ ਅਨੰਦਪੁਰ ਰੋਡ ਹੈ, near H D F C bank.
ਜੀ, ਇਹ ਚੌਂਕ ਦੀ ਚੌਂਕ ਦੀ ਜੇ ਗੱਲ ਕੀਤੀ ਜਾਵੇ, ਚੌਂਕ ਨੂੰ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਚੌਂਕ।
ਇਹ ਇਹਦੀ ਲੋਕੇਸ਼ਨ ਹੈ। ਇਹ ਅਨੰਦਪੁਰ ਚੌਂਕ ਹੈ, ਇਹਨੂੰ ਆਪਾਂ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਚੌਂਕ ਹੈ ਜੀ।
مےٚ چھِ ناو عابِدہ، بہٕ چھَس کشمیٖر پٮ۪ٹھٕ آمٕژ۔ مےٚ کوٚر doctor Rajan eye care hospital recently join. وُہ دۄہ گٔے مےٚ doctor Rajan I care hospitals منٛز کٲم کَران ایز اوپٹومیٹرِسٹ۔ ڈاکٹر صٲبَس سَمکھِتھ گٔیَس بہٕ واریاہ زیادٕ خۄش، کیٛازِکہِ ڈاکٹر صٲب چھِ واریاہ زیادٕ نرم طبیعتٕکۍ، واریاہ زیادٕ اَصٕل ڈاکٹر چھِ تِم۔ چاہے سُہ پیشَنٹ سُنٛد کیٛاہ سِٹَنڈاڈ آسہِ، کانٛہہ غریٖب پیشَنٹ ٲسۍتَن یا کانٛہہ أمیٖر پیشَنٹ ٲسۍتَن، ہر أکِس خٲطرٕ چھِ تَتہِ واریاہ زیادٕ اَصٕل سہوٗلیت دٔستِیاب۔ ਡਾਕਟਰ ਸੋਬ ਛِ ਗਰੀਬ ਪੇਸ਼ੈਂਟਨ ਖٲਤرٕ ਫ੍ਰੀ ਸਰਜਰੀ ਤَتہِ کَران۔
ਜੀ।
واریاہ ਸਰਜਰੀ چھِ ਡਾਕਟਰ ਸੋਬ ਫ੍ਰੀ کَران تَتہِ، تہٕ تِمَن خٲطرٕ چھِ ਫ੍ਰੀ ਮੈਡੀਸਨ تہِ ਐਵੇਲੇਬਲ, ਫ੍ਰੀ ਸ਼ੀਸ਼ہٕ تہِ ਐਵੇਲੇਬਲ۔ تہٕ ਡਾਕਟਰ صٲبَس سۭتۍ کٲم کٔرِتھ گوٚو گٔیَس بہٕ واریاہ زیادٕ خۄش، تہٕ اَتہِ چھِ واریاہ زیادٕ سٹاف تہِ اَصٕل۔ پنجاب، بہٕ چھَس پنجابَس منٛز پھگواڑے پھگواڑَس منٛز کٲم کَران۔ تَتیُک یُس أنٛدۍ پوٚک اِنوایرانمٮ۪نٛٹ چھُ، سُہ تہِ چھُ واریاہ زیادٕ اَصٕل، واریاہ زیادٕ رٕتۍ لوٗکھ چھِ تَتہِ، تہٕ مےٚ ییٚتہِ کٲم کٔرِتھ گٔیَس واریاہ زیادٕ خۄش۔
ਜੀ, ਸ਼ੁਕਰੀਆ।